ਤਿੰਨ ਸਾਲ ਪਹਿਲਾਂ ਇਹ ਰੇਡਾਂ ਜਿਹੜੀਆਂ ਅੱਜ ਗਲੀ ਗਲੀ ਫਿਰਦੇ ਆ, ਤਿੰਨ ਸਾਲ ਪਹਿਲਾਂ ਕਿਉਂ ਨਹੀਂ ਸੀ? It means ਇਹਨਾਂ ਨੂੰ ਸਾਰੇ ਅੱਡੇ ਪਤਾ ਸੀ, ਸਾਰੇ ਕੰਮ ਚਲਾ ਰਹੇ ਸੀ। ਹੁਣ ਵੀ ਅੱਗੇ ਕਰਿੰਦਿਆਂ ਨੂੰ ਫੜ ਰਹੇ ਆ, ਵੱਡਿਆਂ ਨੂੰ ਤਾਂ ਇਹਨਾਂ ਦੇ ਸਾਰਿਆਂ ਦੇ ਟੈਲੀਫੋਨ ਜਿਹੜੇ ਇਹਨਾਂ ਦੇ ਸੀਆਈਏ ਸਟਾਫ ਨੇ, ਦੂਜੇ ਸਟਾਫ ਨੇ, ਦੂਜੇ ਤੀਜੇ ਜਿਹੜੇ ਚਹੇਤੇ ਨੇ, ਉਹਨਾਂ ਨੇ ਟੈਲੀਫੋਨ ਕਰਕੇ ਆਊਟ ਆਫ ਸਟੇਟ ਪਹਿਲਾਂ ਹੀ ਕਰਤੇ ਨੇ।
ਖਾਨਾ ਪੂਰਤੀ ਹੋ ਰਹੀ ਹੈ ਜੀ।
ਬਿਲਕੁਲ ਖਾਨਾਪੁਰ, ਜਿਵੇਂ ਟਰੰਪ ਨਹੀਂ ਲੱਗੇ ਹੁਣ ਜਹਾਜ਼ ਭੇਜਣ, ਚਾਰ ਦਿਨ ਵੀ ਇਹ ਹੋਊ, ਹੁਣ ਜਹਾਜ਼ ਬੰਦ ਹੋ ਗਏ। ਇਹਨਾਂ ਦੇ ਵੀ ਉਹੀ ਹਾਲ ਆ। ਇਹ ਚਾਰ ਦਿਨ ਆ ਤਮਾਸ਼ਾ ਕਰਨਗੇ, ਚੌਥੇ ਦਿਨ ਮੈਂ ਕੌਣ ਤੇ ਤੁਸੀਂ ਕੌਣ, ਕਿਉਂਕਿ ਹੁਣ ਇਲੈਕਸ਼ਨ ਹਾਰੇ ਨੇ ਨਵੀਂ ਨਵੀਂ ਦਿੱਲੀ ਦੀ, ਉਹ ਸੱਟ ਲੱਗੀ ਹੋਈ ਆ, ਜ਼ਖਮ ਤੇ ਜ਼ਖਮ ਹੋ ਰਿਹਾ, ਤੇ ਇਸ ਕਰਕੇ ਇਹਨਾਂ ਨੂੰ ਨਹੀਂ ਪਈ ਇਹ ਨਸ਼ੇ ਵਾਲੇ ਦਾ ਭਜਾ ਤੇ ਇਹ ਤਾਂ ਅੱਗੇ ਐਵੇਂ ਜਨਾਨੀਆਂ ਦੇ ਕਿਤੇ ਦੋ ਦੋ ਚਾਰਾਂ ਦੇ ਰੇਡ ਮਾਰੀ ਜਾਂਦੇ, ਉਹਨਾਂ ਦਾ ਘਰ ਢਾਹ ਲਿਆ ਗਰੀਬ ਦਾ ਕਿਸੇ ਦਾ।
ਤੁਸੀਂ ਧੱਕੇ ਦੀ ਗੱਲ ਕੀਤੀ ਹੈ ਤਾਂ ਧੱਕੇ ਦੀ ਗੱਲ ਦੇ ਵਿੱਚ ਪੱਤਰਕਾਰਾਂ ਨਾਲ ਵੀ ਧੱਕੇ ਹੋ ਰਹੇ ਆ।
ਸਰ, ਤੁਹਾਡੇ ਕਹਿਣ ਦਾ ਮਤਲਬ ਜਿਹੜੇ ਘਰ, ਸਰ, ਤੁਹਾਡੇ ਕਹਿਣ ਦਾ ਮਤਲਬ
ਤੁਸੀਂ ਤੁਸੀਂ ਆਡੀਓ
ਬਿਲਕੁਲ, ਬਹੁਤ।
ਇਹਦੇ ਸਾਹਮਣੇ ਫੇਸ ਕਰਕੇ।
ਸੁਣੀ ਹੈ ਐਮਐਲਏ ਦੀ ਆਡੀਓ?
ਮੈਂ ਕੱਲ ਮੈਂ ਕੱਲ ਬਿਲਕੁਲ ਤੁਸੀਂ ਆ ਵੱਡੀ ਗੱਲ ਕੀਤੀ, ਇਹ ਨਹੀਂ ਗੱਲ ਮੀਡੀਆ ਕਦੇ ਚੌਥਾ ਪਿੱਲਰ ਉਹਦਾ ਕੰਮ ਆ। ਆ ਤੁਸੀਂ ਕਿੰਨੇ ਪੱਤਰਕਾਰ ਉਰੇ ਖੜੇ ਹੋ ਮੇਰੇ, ਜਿਹੜੇ ਹਮੇਸ਼ਾ ਮੇਰੇ ਉਲਟ ਵੀ, ਕਿਉਂਕਿ ਮੈਂ ਉਰੇ ਬਾਰਾਂ ਸਾਲ ਤੋਂ ਮੇਰੇ ਉਲਟ ਕਦੇ ਹੋਇਆ ਵੀ ਖਬਰ ਨਾ ਚੱਲੀ ਹੋਵੇ, ਸਾਰੇ ਚਲਾਉਂਦੇ ਆ। ਤੇ ਇਹਦੇ ਲਈ ਤੁਹਾਡਾ ਤੁਹਾਡਾ ਫਰਜ਼ ਆ, ਤੁਹਾਡਾ ਹੱਕ ਆ, ਤੁਹਾਡਾ ਕੰਮ ਆ। ਤੁਸੀਂ ਮੇਰੇ ਲਈ ਕੰਮ ਥੋੜੀ ਕਰਦੇ ਹੋ, ਤੁਸੀਂ ਇਹ ਚੀਜ਼ ਕਰ ਰਹੇ ਹੋ ਲੋਕਾਂ ਦੇ ਲਈ। ਤੇ ਜਦੋਂ ਵੀ ਤੁਸੀਂ ਕੋਈ ਮੁੱਦਾ ਦੇਖੋਗੇ, ਤੁਹਾਡਾ ਖਬਰ ਚਲਾਉਣਾ ਕੰਮ ਆ। ਉਦੋਂ ਬਾਅਦ ਕੋਈ ਭਾਈਬੰਦੀ ਵਾਲੀ ਗੱਲ ਹੁੰਦੀ ਆ, ਜੇ ਪਿਆਰ ਨਾਲ ਕੋਈ ਵੀ ਵੀ ਭਾਈ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਇੱਕ ਵਾਰ ਮਾਫ ਕਰੋ, ਮੈਂ ਅੱਗੇ ਤੋਂ ਇਹਨੂੰ ਸੁਧਾਰ ਕਰੂੰਗਾ, ਉਹ ਗੱਲ ਵੀ ਹੁੰਦੀ ਆ। ਇਹ ਤੁਸੀਂ ਇੱਕ ਮੇਰਾ ਭਰਾ ਨੂੰ, ਮੈਂ ਤਾਂ ਕੱਲ ਉਹਨਾਂ ਨੂੰ ਮਿਲਣ ਵੀ ਜਾਊਂਗਾ, ਸਿਰਫ ਅਜੇ ਤੱਕ ਇਸ ਕਰਕੇ ਨਹੀਂ ਸੀ ਵੀ ਇਹਨੂੰ ਕੋਈ ਪੋਲੀਟੀਕਲ ਐਂਗਲ ਨਾ ਸਮਝ ਲਵੇ ਵੀ ਇਹ ਫਿਰ ਇਹਨਾਂ ਨੂੰ ਮੌਕਾ ਮਿਲ ਜਾਂਦਾ ਇਹ ਇਹ ਭਗਵੰਤੇ ਵਰਗੇ ਨੂੰ ਵੀ ਇਹ ਤਾਂ ਪੋਲੀਟੀਕਲ ਚੀਜ਼ ਆ। ਪਰ ਉਹਨਾਂ ਨਾਲ ਸਾਰੀਆਂ ਸੰਸਥਾਵਾਂ ਖੜੀਆਂ। ਤੇ ਜਿਹੜਾ ਇਹ ਇਹ ਦੂਜਾ ਭਾਂਡਾ, ਕਿਉਂਕਿ ਇਹ ਭੰਡਾਂ ਦਾ ਕੰਮ ਆ, ਇਹ ਵੱਡਾ ਭਾਂਡਾ, ਬਲਕਾਰ ਜਿਹੜਾ ਛੋਟਾ ਭਾਂਡਾ, ਇਹ ਉਸੇ ਤਰੀਕੇ ਨਾਲ ਇਹਨਾਂ ਨੂੰ ਕੋਈ ਪਤਾ ਨਹੀਂ ਵੀ ਕੀ ਲੋਕਾਂ ਦੇ ਵਿੱਚ ਕੀ ਕਹਿ ਰਿਹਾ ਰਾਮਗੜ੍ਹੀਏ ਸਿੰਘਾਂ ਨੂੰ, ਇਹਦੀ ਐਸੀ ਤੈਸੀ, ਇਹ ਇਹ ਬੋਲ ਕਿਵੇਂ ਰਿਹਾ, ਇਹਦੀ ਇਹਨੂੰ ਇਹਨੂੰ ਮਾੜੀ ਮੋਟੀ ਸ਼ਰਮ ਹੈ ਕਿ ਇਹ ਬੋਲ ਬੋਲ ਕੀ ਰਿਹਾ ਇਹ? ਮੈਂ ਤਾਂ ਸੰਧਵਾਂ ਸਾਹਿਬ ਤੇ ਹੈਰਾਨ ਆ, ਜਿਹੜੇ ਰਾਮਗੜ੍ਹੀਏ ਸਿੰਘ ਹੋ ਕੇ ਜਾਂ ਸਾਰਾ ਕੁਝ ਹੋਰ ਹੋ ਕੇ ਚੁੱਪ ਕਰੇ ਬੈਠੇ ਆ। ਇਹੋ ਜਿਹੇ ਨੂੰ ਹੁਣ ਨੂੰ ਐਮਐਲਏ ਤੋਂ ਬਾਹਰ ਕੱਢਿਆ ਹੋਣਾ ਚਾਹੀਦਾ ਸੀ। ਤੇ ਪੱਤਰਕਾਰੀ ਭਾਈ ਐ ਦਬਣੀ ਨਹੀਂ। ਉਦਣ ਦਾ ਦੇਖਿਆ ਨਾ ਤੁਸੀਂ, ਇੱਕ ਦੇ ਖੇਤ 'ਚ ਤਾਂ ਵੀਹ ਖੜੇ ਨੇ, ਤੇ ਜਿਹੜੀ ਚੀਜ਼ ਤੁਸੀਂ ਛੇੜ ਲਈ, ਇਹ ਤਾਂ ਤੁਸੀਂ, ਮੈਂ ਇਹ ਗੱਲ ਹੋਰ ਬਣ ਜੂ, ਇਹ ਤਾਂ ਤੁਸੀਂ ਖੱਖਰ ਨੂੰ ਹੱਥ ਲਾ ਲਿਆ। ਇਹ ਤਾਂ ਐਡਾ ਮੂੰਹ ਸੁੱਜੂ ਤੁਹਾਡਾ ਹੁਣ, ਐਡਾ ਸਰੀਰ ਸੁੱਜੂ ਪੱਤਰਕਾਰਾਂ ਨੂੰ ਤੁਸੀਂ ਜਿਹੜਾ ਛੇੜ ਲਿਆ। ਇਹ ਰੋਜ਼ ਹਰ ਚੀਜ਼ ਇਹ ਤਾਂ ਦੱਬੀ ਬੈਠੇ ਸੀ ਹਜੇ, ਇਹ ਤਾਂ ਫਿਰ ਵੀ ਅੱਖ ਦੀ ਸ਼ਰਮ ਨੂੰ ਇਹ ਹਰ ਐਮਐਲਏ ਦੀ ਨਿਕਲਣੀ ਆ। ਇਹ ਜਿਹੜਾ ਬਲਕਾਰ ਸਿੰਘ ਨਾਲ ਹੋਇਆ ਇਹਦੇ ਭੰਡ ਨਾਲ, ਛੋਟੇ ਭੰਡ ਨਾਲ, ਇਹ ਸਭ ਨਾਲ ਹੋਣਾ ਹੈ। ਉਹ ਉਹ ਤੂੰ ਦੂਜੀ ਦੀ ਗੱਲ ਕਿਉਂ ਨਹੀਂ? ਉਹ ਭਰਾਜ ਨੇ ਰੰਗ ਲਾਤੇ ਜਿਹੜੇ ਉਹ ਸਕੂਟਰੀ ਵਾਲੀ। ਜੇ ਸਕੂਟਰੀ ਵਾਲੀ ਦਾ ਇਹ ਹਾਲ ਆ ਤੇ ਗੱਡੀ ਵਾਲੇ ਦਾ ਕੀ ਹਾਲ ਹੋਊ? ਇਹ ਤਾਂ ਸਕੂਟਰੀ ਵਾਲੇ ਨੇ ਪਚਵੰਜਾ ਤੇ ਜਾ ਕੇ ਟਾਰਗੇਟ ਸੈੱਟ ਕੀਤਾ ਹਜੇ। ਉਹ ਇਸ ਕਰਕੇ ਕੋਈ ਕਾਰਵਾਈ ਨਹੀਂ ਹਜੇ ਵੀ। ਪਟਿਆਲੇ 'ਚ ਮੈਂ ਅੱਜ ਵੀ ਪੁੱਛਿਆ, ਅੱਜ ਵੀ ਪੁੱਛਿਆ ਵੀ ਉਹਨਾਂ ਦੇ ਬਚਣ ਦੇ ਚਾਂਸਸ ਨੇ ਜਿਹੜੇ ਉਹ ਫਿਫਟੀ ਫਿਫਟੀ ਨੇ। ਕਿਹਦੇ ਘਰੇ ਪੱਚੀ ਲੱਖ ਤੀਹ ਲੱਖ ਹੈ ਪਿਆ ਹੁੰਦਾ ਜੀ, ਜਿਵੇਂ ਢੇਰੀਆਂ ਲੱਗੀਆਂ ਪਈਆਂ ਸੀ ਪੈਸੇ ਦੀਆਂ। ਤੇ ਉਸ ਬੰਦੇ ਨੇ ਵਿਚਾਰੇ ਨੇ, ਜੇ ਉਹਦੇ ਟੈਲੀਫੋਨ ਜਿਹੜੀ ਦੱਸ ਰਹੇ ਆ ਵੀ ਉਹਨੇ ਸੌ ਤੋਂ ਉੱਤੇ ਟੈਲੀਫੋਨ ਕਰਤਾ ਮੁਬਾਰਕਬਾਦ ਵੀ ਭਾਈ ਇਕੱਠੇ ਹੋ ਜਾਓ, ਮੈਨੂੰ ਪ੍ਰਧਾਨਗੀ ਮਿਲ ਗਈ। ਉਹਨੂੰ ਕੀ ਪਤਾ ਸੀ ਵੀ ਰੇਟ ਵੱਧ ਲੱਗ ਗਿਆ ਪਿੱਛੋਂ, ਪੰਜ ਲੱਖ ਹਜੇ ਦਿੱਲੀ 'ਚ ਖਰਚ ਕੇ ਆਇਆ ਉਹ। ਇਸ ਕਰਕੇ ਬਹੁਤ ਲੁੱਟ ਮੱਚੀ ਪਈ ਆ। ਆ ਗੋਗੀ ਜੀ,
ਹਾਂਜੀ।
ਆ ਗੋਗੀ ਜੀ,
ਕਹਿੰਦੇ ਪਰਿਵਾਰ ਨਾਲ ਧੱਕਾ ਹੋ ਗਿਆ।
ਆਪਾਂ ਉਸੇ ਏਰੀਏ 'ਚ ਖੜੇ ਆ।
ਹਾਂਜੀ ਹਾਂਜੀ ਹਾਂਜੀ।
ਗੋਗੀ ਜੀ ਉਹ ਯਾਰ ਤਿੰਨ ਸਾਲ ਉਹਨਾਂ ਨੂੰ ਐਮਐਲਏ ਬਣਿਆ ਨੂੰ ਹੋਏ। ਇੱਕ ਤਾਂ ਪਹਿਲਾਂ ਪਤਾ ਨਹੀਂ ਇਹਦੇ ਵੀ ਪਿੱਛੇ ਕੌਣ ਆ, ਇਹਦੇ ਪਿੱਛੇ ਵੀ ਪਤਾ ਨਹੀਂ ਕੌਣ ਆ ਵੀ ਉਹ ਗੋਲੀ ਚੱਲਣ ਦੀ ਉਹਦੇ ਉਹਦੇ ਵੀ ਕਾਰਨ ਕੀ ਨੇ, ਉਹ ਵੀ ਸਮਝ ਤੋਂ ਬਾਹਰ ਨੇ ਹਜੇ। ਜਦੋਂ ਆ ਸੀਟ ਖਾਲੀ ਕਰਾਉਣ ਵਾਲੀ ਗੱਲ ਆਉਂਦੀ ਆ ਤੇ ਜਦੋਂ ਉਹਨਾਂ ਨੂੰ ਘਰਦਿਆਂ ਨੂੰ ਸੀਟ ਨਹੀਂ ਦਿੱਤੀ, ਉਹਦੇ ਪਿੱਛੇ ਵੀ ਸ਼ੰਕਾ ਹੈ ਵੀ ਇਹ ਕੀ ਕਾਰਨ ਨੇ ਉਹਨਾਂ ਦੀ ਡੈਥ ਦੇ। ਇਸ ਕਰਕੇ ਉਹ ਪਰਿਵਾਰ ਨੂੰ ਇਹ ਮੈਂ ਤਾਂ ਹੀ ਕਹਿਣਾ ਨਾ, ਇਹ ਤਾਂ ਬਿਲਕੁਲ ਬਿਲਕੁਲ ਮਤਲਬ ਕਹਾ ਮੇਰੇ ਮੂੰਹ ਤੋਂ ਕੋਈ ਸ਼ਬਦ ਐਸਾ ਨਾ ਨਿਕਲੇ ਜਿਹੜਾ ਸੱਭਿਅਤ ਨਾ ਹੋਵੇ। ਇਹ ਤਾਂ ਬਹੁਤ ਲੁੱਚੇ ਆਦਮੀ, ਘਟੀਆ ਆਦਮੀ ਨੇ ਜਿਨ੍ਹਾਂ ਨੂੰ ਕਿਹਾ ਕਿਹਾ ਜਾ ਸਕਦਾ। ਉਹਨਾਂ ਦੀ ਧਰਮ ਪਤਨੀ, ਬੇਟਾ, ਹਜੇ ਤਾਂ ਸਿਵਾ ਠੰਡਾ ਨਹੀਂ ਹੋਇਆ ਸੀ, ਹਜੇ ਤਾਂ ਇਲੈਕਸ਼ਨ ਵੀ ਦੂਰ ਆ, ਪਰ ਜਾਣ ਬੁੱਝ ਕੇ ਉਹਨਾਂ ਨੂੰ ਟਿਕਟ ਕੱਟੀ ਉਹਨਾਂ ਦੀ।
ਸਰ, ਸੰਜੀਵ ਅਰੋੜਾ ਨੂੰ ਟਿਕਟ ਦਿੱਤੀ ਗਈ ਹੈ, ਪਰ ਹਜੇ ਤੱਕ ਉਹ ਆਪਣੇ ਹਲਕੇ 'ਚ ਨਹੀਂ ਨਜ਼ਰ ਆ ਰਹੇ, ਨਾ ਲੋਕਾਂ 'ਚ ਫਿਰਦੇ ਨਜ਼ਰ ਆ ਰਹੇ।
ਨਹੀਂ ਚਲੋ ਸੰਜੀਵ ਅਰੋੜਾ ਜੀ, ਉਹਨਾਂ ਨੂੰ ਤਾਂ ਪਾਰਟੀ ਨੇ ਟਿਕਟ ਦੇਤੀ ਤੇ ਉਹ ਕਿਹੜਾ ਘੱਟ ਦੁਖੀ ਨੇ? ਜਿਹਦੀ ਰਾਜ ਸਭਾ ਜਾ ਰਹੀ ਆ ਉਹਦੇ ਉੱਤੇ ਕਿਹੜਾ ਘੱਟ ਸੱਟ, ਉਹਦੇ ਉੱਤੇ ਕਿਹੜਾ ਜਿਹੜਾ ਇਹ ਗੋਲਾ ਘੱਟ ਡਿੱਗਿਆ ਏ? ਉਹ ਠੀਕ ਆ, ਹੁਣ ਕੀ ਕਰਨਗੇ, ਹੋਰ ਕਰਨਗੇ ਕੀ? ਪਰ ਜੇ ਮੈਂ ਚੰਗਾ ਹੋਊਗਾ ਸੰਜੀਵ ਅਰੋੜਾ ਜੀ ਨਾ ਕਰ ਦੇਣ, ਕੋਈ ਉਹਨਾਂ ਨੂੰ ਹਟਾ ਨਹੀਂ ਸਕਦਾ। ਐਮਐਲਏ ਬਣਨ ਨਾ ਬਣਨ ਉਹ ਕੀ ਪੱਕਾ ਏ, ਪਰ ਰਾਜ ਸਭਾ ਦੀ ਸੀਟ ਜਾਣੀ ਤੈਅ ਆ। ਜੇ ਉਹ ਇਲੈਕਸ਼ਨ ਚ ਆ ਗਏ, ਜੇ ਜਿੱਤ ਗਏ ਤਾਂ ਐਮਐਲਏ ਬਣ ਗਏ, ਜਿਹੜਾ ਕਿ ਹਾਰਨਾ ਤੈਅ ਆ। ਫਿਰ ਅਗਲਾ ਕਹੂਗਾ ਭਾਈ ਤੂੰ ਤਾਂ ਜੇ ਐਮਐਲਏ ਦੀ ਇਲੈਕਸ਼ਨ ਨਹੀਂ ਜਿੱਤ ਸਕਿਆ, ਐਮਪੀ ਨੌ ਹਲਕਿਆਂ ਦਾ ਜਾਂ ਪੰਜਾਬ ਦਾ ਐਮਪੀ ਤੋਂ ਤਾਂ ਸਿਲੈਕਟਡ ਨੇ, ਕਿਵੇਂ ਰਹਿ ਜਾਏਗਾ? ਇਸ ਕਰਕੇ ਇਸੇ 'ਚ ਹੀ ਭਲਾ ਹੋਊਗਾ ਉਹਨਾਂ ਦਾ। ਮੇਰੀ ਹਜੇ ਕੀ ਸੁਝਾਅ ਦੇਣਾ ਨਹੀਂ ਚਾਹੀਦਾ, ਮੇਰੇ ਵੀ ਭਰਾ ਨੇ ਉਹ, ਵੀ ਇਲੈਕਸ਼ਨ ਜਦੋਂ ਰਾਜ ਸਭਾ ਦੇ ਐਮਪੀ ਨੇ, ਉਹਨਾਂ ਦੀ ਟੈਨਿਓਰ ਪਈ ਆ ਹਜੇ, ਵਿੱਚ ਵਿਚਾਲੇ ਐਮਐਲਏ ਦੀ ਉਹਨਾਂ ਨੂੰ ਕੀ ਲੋੜ ਇਲੈਕਸ਼ਨ ਲੜਨ ਦੀ? ਉਹਨਾਂ ਨੂੰ ਲੜਾਇਆ ਜਾ ਰਿਹਾ ਕਿਉਂਕਿ ਉਹਨਾਂ ਦੇ ਘਰਾਂ ਤੇ ਪਹਿਲਾਂ ਹੀ ਕਬਜ਼ੇ ਕਰ ਲਏ, ਘਰਾਂ 'ਚ ਤਾਂ ਇਹ ਮਗਰਮੱਛ ਜਾ ਵੜੇ ਨੇ ਤੇ ਹੁਣ ਬਾਕੀ ਵੀ ਤਾਕਤ ਤੇ ਵੀ ਕਬਜ਼ਾ ਕਰਨਾ ਚਾਹੁੰਦੇ ਆ।
ਕੇਜਰੀਵਾਲ ਦੁਬਾਰਾ ਪਾਵਰ ਚਾਹੁੰਦੇ ਆ।
ਕੇਜਰੀਵਾਲ ਦਾ ਮੈਨੂੰ ਨਹੀਂ, ਕੇਜਰੀਵਾਲ ਦੀ ਇੱਕ ਗੱਲ ਹੋਰ ਆ, ਕਿਉਂਕਿ ਉੱਥੇ ਸੰਜੇ ਸਿੰਘ ਬੈਠੇ ਆ ਅੰਦਰ, ਉਹਨਾਂ ਨੂੰ ਇਹ ਡਰ ਆ ਸਿਸੋਦੀਆ ਨੂੰ ਜਾਂ ਕਿਸੇ ਨੂੰ ਭੇਜਾਂ ਆਪਣੇ ਕਰੀਬੀ ਨੂੰ ਬਰਾਬਰ, ਵੀ ਕਿਤੇ ਸੰਜੇ ਸਿੰਘ ਐਡੇ ਸ਼ਾਤਰ ਤੇਜ਼ ਆਦਮੀ ਨੇ, ਇੰਟੈਲੀਜੈਂਟ ਆਦਮੀ ਨੇ, ਸਿਆਸਤ ਦੇ ਬਹੁਤ ਪਨਾਰੇ ਖਿਡਾਰੀ ਨੇ, ਕਿਉਂਕਿ ਇਹ ਤਾਂ ਆਊਟ ਹੋ ਗਏ ਨਾ, ਇਹ ਤਾਂ ਵਾਰੀ ਹੁਣ ਕਦੇ ਆਉਣੀ ਨਹੀਂ। ਤੇ ਉਹਨਾਂ ਨੂੰ ਇਹ ਲੱਗਦਾ ਵੀ ਜੇ ਕਿਤੇ ਸੰਜੇ ਸਿੰਘ ਇਕੱਲੇ ਰਹਿ ਗਏ ਰਾਜ ਸਭਾ 'ਚ, ਪਾਰਲੀਮੈਂਟ 'ਚ, ਤਾਂ ਉਹ ਸਾਡੀ ਪਾਰਟੀ ਆਮ ਆਦਮੀ ਦੀ ਪਾਰਟੀ ਕਿਤੇ ਸਾਰੀ ਉਹਨਾਂ ਦੇ ਨਾਲ ਨਾ ਚਲੀ ਜਾਵੇ। ਉਹ ਕੋਈ ਬਰਾਬਰ ਆਪ ਤਾਂ ਨਹੀਂ ਜਾਊਗਾ, ਐਡਾ ਬੇਵਕੂਫ ਨਹੀਂਗਾ ਵੀ ਐਡੀ ਬੜੀ ਗਲਤੀ ਕਰੂਗਾ ਪੰਜਾਬ ਦੀ। ਉਹ ਤੋਂ ਉਹ ਸਿਸੋਦੀਆ ਜਾਂ ਕਿਸੇ ਹੋਰ ਨੂੰ ਉੱਥੇ ਇਹਨਾਂ ਦੀ ਜਗ੍ਹਾ ਭੇਜਣਾ ਚਾਹੁੰਦਾ।
ਸੀਐਮ ਬਣਨ ਤੋਂ ਪਹਿਲਾਂ ਤੁਹਾਡੀ ਯਾਰੀ ਵੀ ਬਹੁਤ ਰਹੀ ਹੈ, ਯਾਰੀ ਤੁਸੀਂ ਆਪ ਵੀ
ਸਰ ਕੈ
ਉਹ ਤਾਂ ਨਹੀਂ ਨਹੀਂ ਉਹ ਤਾਂ ਦੇਖੋ ਬਿਲਕੁਲ ਤੁਹਾਡੀ ਠੀਕ
ਦੱਸਦੇ ਰਹੇ ਹੋ, ਹੁਣ ਯਾਰੀ ਟੁੱਟ ਗਈ।
ਕਹਿੰਦੇ ਯਾਰੀ ਟੁੱਟੀ ਨਹੀਂ, ਦੁਸ਼ਮਣੀ ਚ ਬਦਲ ਗਈ।
ਆ। ਜਿਵੇਂ ਮੀਡੀਆ ਦੇ ਆਪਾਂ ਕੁਲੀਗ ਆ, ਅਸੀਂ ਇਕੱਠੇ ਐਮਪੀ ਰਹੇ ਦੋ ਵਾਰ ਤੇ ਇੱਕ ਕੁਲੀਗ ਸੀਗੇ। ਗੱਲ ਦੂਜੀ ਹੋਰ ਆ, ਮੈਂ ਛੇਤੀ ਤੇ ਛੇਤੀ ਕਿਤੇ ਪਹਿਲ ਆਪ ਕਰਦਾ ਨਹੀਂ। ਮੇਰਾ ਇਹ ਹੁੰਦਾ ਹੈ ਵੀ ਨਹੀਂ ਨਿਭਾਉਣੀ ਆ, ਜਿਹਦੇ ਨਾਲ ਜਦੋਂ ਬੰਦਾ ਸ਼ਰਮ ਹੀ ਲਾ ਲੇ, ਉਸ ਬੰਦੇ ਨੇ ਮਤਲਬ ਉਹਨੂੰ ਇਹੀ ਡਰ ਰਹਿੰਦਾ ਏ, ਅਰੇ ਵੀ ਮੇਰੇ ਤਾਂ ਸੀਐਮ ਹਾਊਸ ਮੇਰੇ ਦਾਦਾ ਜੀ ਚੀਫ ਮਿਨਿਸਟਰ ਸੀ, ਮੈਂ ਤਾਂ ਹੈ ਨਹੀਂ ਸੀ, ਮੈਂ ਤਾਂ ਬਹੁਤ ਛੋਟੀ ਉਮਰ ਦਾ ਸੀ। ਉਹਨਾਂ ਨੂੰ ਇਹ ਲੱਗਦਾ ਵੀ ਇਹ ਕੋਠੀ 'ਚ ਉਸ ਦਿਨੋਂ ਰਾਤ ਮੇਰਾ ਖਿਆਲ ਉਹਨਾਂ ਨੂੰ ਇਹ ਲੱਗਿਆ, ਹੁਣ ਜਿਵੇਂ ਉਦਣ ਕਿਹਾ ਵੀ ਮੈਂ ਇਸ ਕੋਠੀ 'ਚ ਜਦੋਂ ਸੀ ਮੇਰੇ ਦਾਦਾ ਜੀ ਸਰਦਾਰ ਬੇਅੰਤ ਸਿੰਘ ਕਰਕੇ ਸੀ, ਤੇ ਉਹ ਕੋਠੀ ਵੀ ਲੋਕਾਂ ਨੇ ਨਹੀਂ, ਉਹ ਤਾਂ ਸ਼ਹਾਦਤ ਕੁਰਬਾਨੀ ਹੋਈ, ਕਿਸੇ ਮੁੱਖ ਮੰਤਰੀ ਨੂੰ ਸ਼ਹਾਦਤ ਕੁਰਬਾਨੀ ਕਰਕੇ ਸ਼ਹਾਦਤ ਦੇ ਕੇ ਉਹ ਕੋਠੀ ਖਾਲੀ ਕੀਤੀ। ਭਾਈ ਤੂੰ ਤਾਂ ਉਸ ਕੋਠੀ ਦਾ ਵੀ ਬਿਲਕੁਲ ਮਤਲਬ ਤਾਲੇ ਲਾਤੇ ਉਸ ਕੋਠੀ ਨੂੰ, ਤੂੰ ਕਿਸੇ ਬੰਦੇ ਨੂੰ ਮਿਲਿਆ ਨਹੀਂ ਕਦੇ, ਰਿਕਾਰਡ ਬਣਾਤਾ, ਇਹ ਗਿਨੀਸ ਵਰਲਡ ਆਫ ਰਿਕਾਰਡ 'ਚ ਨਾਂ ਲਿਖਿਆ ਜਾਊ, ਸਭ ਤੋਂ ਘੱਟ ਮੁੱਖ ਮੰਤਰੀ ਜੇ ਕਿਸੇ ਲੋਕਾਂ ਨੂੰ ਐਮਐਲਏ ਨੂੰ ਮਿਲਿਆ ਏ ਤਾਂ ਉਹ ਭਗਵੰਤ ਮਾਨ ਆ। ਸਰਦਾਰ ਬੇਅੰਤ ਸਿੰਘ ਨੇ ਬਹੁਤ ਵੱਡਾ ਹਾਲ ਬਣਾਇਆ ਸੀ ਲੋਕਾਂ ਨੂੰ ਮਿਲਣ ਨੂੰ, ਇਹਨੇ ਉੱਥੇ ਕੀ ਬਣਾਇਆ? Beauty parlour. ਇੱਕ ਚ ਮੇਮ ਸਾਹਿਬ ਤਿਆਰ ਹੋਣਗੇ, ਇੱਕ ਚ ਭਾਈ ਸਾਹਿਬ ਤਿਆਰ ਹੋਣਗੇ। ਅੱਜ ਵੀ ਜੇ ਕਹਿ ਦੇ ਝੂਠ ਆ।